ਅਣਖ ਸਾਹਿਬ, ਆਪਣੇ ਕੋਲੇ ਇੱਕ ਰਜਿੰਦਰਾ ਹਸਪਤਾਲ ਦੀ ਇੱਕ ਜਿਹੜੀ ਸਟਾਫ ਬੀਬੀ ਹੈਗੀ ਹੈ, ਸਟਾਫ ਦੀ ਬੀਬੀ ਹੈ, ਉਹਦੇ ਵੱਲੋਂ ਇੱਕ ਜਿਹੜੀ ਵੀਡੀਓ ਹੈ ਉਹ ਸਾਡੇ ਕੋਲ ਆਈ ਹੈ ਔਰ ਉਹ ਵੀਡੀਓ ਜੇ ਅਸੀਂ ਚਾਹੀਏ ਤਾਂ ਇਸ ਪ੍ਰੋਗਰਾਮ ਦੇ ਵਿੱਚ ਚਲਾ ਵੀ ਸਕਦੇ ਹਾਂ, ਪਰ ਉਸ ਬੀਬੀ ਨੂੰ ਕਿਸੇ ਕਿਸਮ ਦਾ ਕੋਈ ਖਤਰਾ ਨਾ ਹੋਵੇ, ਉਸ ਬੀਬੀ ਦੀ ਨੌਕਰੀ ਨੂੰ ਕਿਸੇ ਕਿਸਮ ਦਾ ਖਤਰਾ ਨਾ ਹੋਵੇ, ਇਸ ਕਰਕੇ ਉਹ ਅਸੀਂ ਵੀਡੀਓ ਚਲਾ ਨਹੀਂ ਰਹੇ। ਜੇ ਕਿਸੇ ਨੂੰ ਸਬੂਤ ਦੇ ਤੌਰ ਤੇ ਚਾਹੀਦੀ ਹੋਈ ਤਾਂ ਅਸੀਂ ਉਹ ਦੇ ਵੀ ਦਿਆਂਗੇ ਤੇ ਜੇ ਕੋਈ ਜ਼ਿਆਦਾ ਹੀ ਆਪਦੇ ਆਪ ਨੂੰ ਸਤਾ ਸਵਿੱਤਰਾ ਬਣਾਉਣ ਦੀ ਕੋਸ਼ਿਸ਼ ਕਰੂਗਾ, ਉਹ ਅਸੀਂ ਆਪਣੇ ਚੈਨਲ ਤੇ ਵੀ ਫਿਰ ਚਲਾ ਦਿਆਂਗੇ। ਪਰ ਸਿਰਫ ਅਸੀਂ ਉਹ ਬੀਬੀ ਦੀ ਸਿਕਿਉਰਿਟੀ ਦੇ ਵਾਸਤੇ, ਅਸੀਂ ਉਹ ਬੀਬੀ ਦੇ ਚੰਗੇ ਭਲੇ ਦੇ ਵਾਸਤੇ ਅਸੀਂ ਉਹ ਜਿਹੜੀ ਆ ਉਹ ਵੀਡੀਓ ਨਹੀਂ ਚਲਾ ਰਹੇ। ਬੀਬੀ ਨੇ ਬਹੁਤ ਸਾਰੇ ਇਲਜ਼ਾਮ ਲਾ ਦਿੱਤੇ ਆ ਜੀ। ਰਜਿੰਦਰਾ ਹਸਪਤਾਲ ਦੀ ਉਹ ਸਟਾਫ ਦੀ ਬੀਬੀ ਹੈ, ਉਹਨੇ ਬਹੁਤ ਸਾਰੇ ਇਲਜ਼ਾਮ ਜਿਹੜੇ ਲਾਏ ਆ, ਖਾਸ ਕਰਕੇ ਸਿਹਤ ਮੰਤਰੀ ਦੀ ਕਾਰਗੁਜ਼ਾਰੀ ਦੇ ਉੱਪਰ ਵੀ ਸਵਾਲ ਚੱਕ ਦਿੱਤੇ ਆ। ਉਹ ਕਹਿੰਦੇ ਕਿ ਸਿਹਤ ਮੰਤਰੀ ਨੇ ਸਾਡੇ ਲਈ ਕੀਤਾ ਹੀ ਕੁਝ ਨਹੀਂ। ਔਰ ਖਾਸ ਅਣਖੀ ਸਾਹਿਬ, ਇੱਥੇ ਮੈਂ ਫੇਰ ਚੇਤਾ ਕਰਾ ਦਿਆਂ ਕਿ ਰਜਿੰਦਰਾ ਹਸਪਤਾਲ ਜਿਹੜਾ ਕਿ ਸਿਹਤ ਮੰਤਰੀ ਦੀ ਕੋਠੀ ਤੋਂ ਕੁਝ ਹੀ ਮਿੰਟਾਂ ਦੀ ਦੂਰੀ ਤੇ ਹੈ, ਮੁੱਖ ਮੰਤਰੀ ਜਿਹੜੇ ਜਿਹੜੇ ਸਿਹਤ ਮੰਤਰੀ ਨੇ ਉਹਨਾਂ ਦੇ ਆਪਣੇ ਹੀ ਸ਼ਹਿਰ ਦਾ ਹਾਲ ਤੁਹਾਨੂੰ ਦੱਸ ਰਹੇ ਹਾਂ, ਤਾਂ ਬਾਕੀ ਪੰਜਾਬ ਦਾ ਕੀ ਹਾਲ ਹੋਊਗਾ। ਰਜਿੰਦਰਾ ਹਸਪਤਾਲ ਦੀ ਉਹ ਬੀਬੀ ਹੈ, ਬੀਬੀ ਦੇ ਵੱਲੋਂ ਇਹ ਗੱਲ ਕਹਿ ਦਿੱਤੀ ਗਈ ਕਿ ਸਿਹਤ ਮੰਤਰੀ ਸਾਹਿਬ ਨੇ ਕੁਝ ਕੀਤਾ ਹੀ ਨਹੀਂ, ਇਸੇ ਕਰਕੇ ਹੀ ਉਹ ਹਾਰੇ ਹੈ। ਕਹਿੰਦੇ ਮੈਂ ਤਾਂ ਪਹਿਲਾਂ ਹੀ ਕਹਿੰਦਾ ਸੀ ਵੀ ਇਹ ਹਾਰੂਗਾ, ਇਹ ਕਰਦਾ ਕੁਰਦਾ ਕੱਖ ਨਹੀਂ, ਬੁਰਾ ਹਾਲ ਹੈ, ਕਹਿੰਦੇ ਬੌਂਕੇ ਦਿਹਾੜੇ ਆ ਉੱਥੇ। ਔਰ ਇਹ ਹਾਲ ਵੀ ਰਜਿੰਦਰਾ ਹਸਪਤਾਲ ਦੇ ਵਿੱਚ ਬਣੀ ਨਵੀਂ ਬਿਲਡਿੰਗ ਦਾ ਦੱਸਿਆ ਜਾ ਰਿਹਾ। ਜੇ ਨਵੀਂ ਬਿਲਡਿੰਗ ਦਾ ਹੀ ਮਾੜਾ ਹਾਲ ਹੈ ਦਵਾਈਆਂ ਦਾ, ਸਫਾਈ ਪੱਖੋਂ, ਸਹੂਲਤਾਂ ਦੇ ਪੱਖੋਂ, ਤਾਂ ਫਿਰ ਪੁਰਾਣਾ ਹੀ ਰਜਿੰਦਰਾ ਹਸਪਤਾਲ ਦੇ ਵਿੱਚ ਜਿਹੜਾ ਕੀ ਕੁਝ ਹਾਲ ਹੁੰਦਾ ਹੋਣਾ ਅਣਖੀ ਸਾਹਿਬ ਉੱਥੇ। ਤਾਂ ਉਹ ਬੀਬੀ ਹੋਰ ਕੀ ਕੁਝ ਕਹਿੰਦੀ ਹੈ ਵੀਡੀਓ ਦੇ ਵਿੱਚ, ਤੁਸੀਂ ਸਾਰੀ ਸੁਣੀ ਹੈ, ਆਪਣੇ ਕੋਲੇ ਪਹੁੰਚੀ ਹੋਈ ਹੈ, ਪੰਜ ਮਿੰਟ ਤੋਂ ਵੱਧ ਦੀ ਉਹ ਵੀਡੀਓ ਹੈ। ਔਰ ਸੁਣਨ ਤੋਂ ਬਾਅਦ ਮੈਨੂੰ ਲੱਗਦਾ ਹੈ ਕਿ ਸਰਕਾਰ ਨੂੰ, ਮੰਤਰੀਆਂ ਨੂੰ ਨੱਕ ਡਬੋ ਕੇ ਮਰਨ ਨੂੰ ਜਿਹੜਾ ਉਹ ਥਾਂ ਨਹੀਂ ਲੱਭਣਾ ਜੇ ਉਹ ਵੀਡੀਓ ਇਸ ਤਰੀਕੇ ਨਾਲ ਚਲਾ ਦਈਏ। ਤਾਂ ਕਿਵੇਂ ਦੇਖਦੇ ਹੋ ਪੂਰੀ ਚੀਜ਼ ਨੂੰ? ਉਸ ਵੀਡੀਓ ਨੂੰ ਤੁਸੀਂ ਦੇਖਿਆ, ਕਿੰਨੇ ਕੁ ਹਾਲਾਤ ਜਿਹੜੇ ਉਹ ਪੈਦਾ ਕਰਦੀ ਆ ਮੁਸ਼ਕਲਾਤਾਂ ਵਾਲੇ ਸਿਹਤ ਮੰਤਰੀ ਦੇ ਵਾਸਤੇ? ਔਰ ਜੇ ਉਹਦੀ ਸੱਚ ਮੰਨ ਹੀ ਲਈਏ, ਕਿਉਂਕਿ ਸੱਚ ਤਾਂ ਆਪਾਂ ਦੇਖਿਆ ਹੀ ਹੈ ਕੁਝ ਦਿਨ ਪਹਿਲਾਂ ਦਵਾਈਆਂ ਨਹੀਂ ਮਿਲ ਰਹੀਆਂ ਉੱਥੇ, ਟਾਰਚ ਦੇ ਤੌਰ ਤੇ ਉੱਥੇ ਡਿਲੀਵਰੀ ਹੋਈ ਹੈ, ਤਾਂ ਫਿਰ ਜੇ ਮਾੜੀ ਕਾਰਗੁਜ਼ਾਰੀ ਹੈ ਤਾਂ ਫਿਰ ਮੰਤਰੀ ਸਾਹਿਬ ਨੂੰ ਅਸਤੀਫਾ ਵੀ ਦੇਣਾ ਬਣਦਾ, ਕਿਵੇਂ ਦੇਖਦੇ ਹੋ?
ਆ ਸਿੱਧੂ ਸਾਹਿਬ, ਅਜੇ ਸਰਕਾਰੀ ਰਜਿੰਦਰਾ ਹਸਪਤਾਲ ਵਿੱਚ ਬਿਜਲੀ ਬੰਦ ਹੋਣ, ਜਨਰੇਟਰ ਨਾ ਚੱਲਣ ਤੇ ਡਿਲੀਵਰੀ ਆਪਣੇ ਟਾਰਚ ਦੀ ਰੋਸ਼ਨੀ ਦੇ ਵਿੱਚ ਖਬਰਾਂ ਜਿਹੜੀਆਂ ਲੱਗੀਆਂ ਸੀ, ਉਹਨਾਂ ਦੀ ਸ਼ਾਹੀ ਜਿਹੜੀ ਅਜੇ ਅਖਬਾਰਾਂ ਵਿੱਚ ਸੁੱਕੀ ਨਹੀਂ ਹੈ, ਤਾਂ ਇੱਕ ਵੀਡੀਓ ਜਿਹੜਾ ਪੰਜ ਮਿੰਟ ਚਾਲੀ ਸੈਕਿੰਡ ਦਾ ਉਹ ਸਾਹਮਣੇ ਆਉਂਦਾ ਇੱਕ ਬੀਬੀ ਦਾ ਜਿਹੜੀ ਉੱਥੇ ਜੌਬ ਕਰ ਰਹੀ ਹੈ ਵਾਰਡ ਕਿਸੇ ਇੰਚਾਰਜ ਦੀ। ਤੇ ਸਿੱਧੂ ਸਾਹਿਬ, ਜਿਸ ਤਰੀਕੇ ਦੇ ਬੀਬੀ ਗਰਮ ਹੋ ਰਹੀ ਹੈ, ਉਹ ਜਿਸ ਤਰੀਕੇ ਨਾਲ ਗਰਮ ਹੋ ਕੇ ਉਹਨੇ ਗੰਭੀਰ ਇਲਜ਼ਾਮ ਲਾਏ ਆ, ਉਹਦੇ ਨਾਲ ਸਿੱਧੂ ਸਾਹਿਬ ਪੰਜਾਬ ਸਰਕਾਰ ਦੇ ਸਰਕਾਰੀ ਰਜਿੰਦਰਾ ਹਸਪਤਾਲ ਦੀ ਕੇਵਲ ਇੱਕ ਹਸਪਤਾਲ ਦੀ ਤਸਵੀਰ ਨਹੀਂ, ਬਲਕਿ ਪੰਜਾਬ ਦੇ ਸਮੁੱਚੇ ਹਸਪਤਾਲਾਂ ਦੀ ਜਿਹੜੀ ਪੋਲ ਆ ਉਹ ਖੁੱਲ੍ਹ ਕੇ ਰਹਿ ਜਾਂਦੀ ਹੈ। ਕਿਉਂਕਿ ਜੇਕਰ ਸਰਕਾਰੀ ਰਜਿੰਦਰਾ ਹਸਪਤਾਲ ਜਿਹੜਾ ਸਿਹਤ ਮੰਤਰੀ ਦੀ ਕੋਠੀ ਤੋਂ ਕੇਵਲ ਚੰਦ ਸਕਿੰਟਾਂ ਦੀ ਜਾਂ ਚੰਦ ਮਿੰਟਾਂ ਦੀ ਦੂਰੀ ਤੇ ਆ, ਜੇਕਰ ਉਸ ਹਸਪਤਾਲ ਦੇ ਜਿਹੜੇ ਪ੍ਰਬੰਧ ਨੇ ਉਹ ਇੰਨੇ ਨਾਕਸ ਨੇ, ਚਾਹੇ ਉਹ ਸਫਾਈ ਦੇ ਪੱਖ ਤੋਂ ਹੋਣ, ਚਾਹੇ ਉਹ ਦਵਾਈਆਂ ਦੇ ਪੱਖ ਤੋਂ ਹੋਣ, ਚਾਹੇ ਉਹ ਸਿਕਿਉਰਿਟੀ ਦੇ ਪੱਖ ਤੋਂ ਹੋਣ, ਜਿਸ ਤਰੀਕੇ ਨਾਲ ਬੀਬੀ ਨੇ ਗੱਲ ਕੀਤੀ ਦੱਸਿਆ, ਤਾਂ ਸੁਖਵਿੰਦਰ ਜੀ ਫਿਰ ਜੇਕਰ ਇਹੋ ਜਿਹੀਆਂ ਸਥਿਤੀਆਂ ਸੱਚ ਨੇ ਤਾਂ ਤੁਹਾਡੀ ਗੱਲ 'ਚ ਕੋਈ ਦੋ ਰਾਇਵਾ ਨਹੀਂ। ਫਿਰ ਸਰਕਾਰ ਨੂੰ ਤੇ ਸਿਹਤ ਮੰਤਰੀ ਨੂੰ ਜ਼ਰੂਰ ਸੋਚਣਾ ਚਾਹੀਦਾ ਕਿ ਉਹਨਾਂ ਦੇ ਨੱਕ ਥੱਲੇ ਹੀ ਇਹ ਕੀ ਹੋ ਰਿਹਾ। ਉਸ ਵੀਡੀਓ ਦੇ ਵਿੱਚ ਸਿੱਧੂ ਸਾਹਿਬ ਜਿਸ ਤਰੀਕੇ ਨਾਲ ਬੀਬੀ ਨੇ ਗੱਲ ਕੀਤੀ ਹੈ ਕਿ ਸਫਾਈ ਦਾ ਕੋਈ ਪ੍ਰਬੰਧ ਨਹੀਂ, ਦੂਸਰੇ ਬੰਨੇ ਜਿਹੜਾ ਸਿਕਿਉਰਿਟੀ ਦੇ ਜਿਹੜੇ ਜਿਹੜੇ ਹੈਗੇ ਨੇ ਅਧਿਕਾਰੀ ਠੇਕੇ ਦੇ ਕਹਿੰਦੇ ਕੰਮ ਕਰਦੇ ਆ, ਤੇ ਨਾ ਹੀ ਉਹ ਕਿਸੇ ਕਿਸਮ ਦੇ ਮਰੀਜ਼ਾਂ ਦਾ, ਨਾ ਹੀ ਜਿਹੜਾ ਉੱਥੇ ਵਾਰਡ ਦੇ ਵਿੱਚ ਕੰਮ ਕਰ ਰਹੇ ਸਟਾਫ ਆ ਉਹਨਾਂ ਦੀ ਸੁਰੱਖਿਆ ਦਾ ਕੋਈ ਧਿਆਨ ਰੱਖਦੇ ਆ। ਔਰ ਵੱਡੀ ਗੱਲ ਜਿਹੜੀ ਸਟਾਫ ਦੀ ਕਮੀ, ਸਟਾਫ ਦੀ ਕਮੀ ਦੇ ਸੰਬੰਧੀ ਬੀਬੀ ਜਿਸ ਤਰੀਕੇ ਨਾਲ ਗਰਮ ਹੋਈ ਤੇ ਜਿਸ ਤਰੀਕੇ ਨਾਲ ਉਹਨਾਂ ਨੇ ਜ਼ਿੰਮੇਵਾਰ ਠਹਿਰਾਇਆ ਡਾਕਟਰ ਬਲਬੀਰ ਸਿੰਘ ਹੋਰਾਂ, ਕਹਿੰਦੇ ਨੇ ਕਿ ਹਾਂ ਵੀ ਇੱਕ ਵਾਰਡ ਦੇ ਵਿੱਚ ਜਿੱਥੇ ਕੰਮ ਕਰ ਰਹੇ ਨੇ ਸਟਾਫ ਦੀ ਭਾਰੀ ਕਮੀ ਹੈ। ਜਿਹੜੀ ਕੋਈ ਸਟਾਫ ਨਰਸ ਆ ਉਹਨੂੰ ਹੀ ਅਟੈਂਡੈਂਟ ਦਾ ਕੰਮ ਕਰਨਾ ਪੈਂਦਾ, ਉਹਨੂੰ ਹੀ ਫਾਰਮਾਸਿਸਟ ਦਾ ਕੰਮ ਕਰਨਾ ਪੈਂਦਾ, ਉਹਨੂੰ ਹੀ ਸਾਰੇ ਕੰਮ ਕਰਨੇ ਪੈਂਦੇ ਆ, ਤੇ ਦਵਾਈਆਂ ਦੀ ਘਾਟ ਜਿਹੜੀ ਆ ਬਿਲਕੁਲ ਸਿਖਰ ਤੇ ਹੈਗੀ। ਤੇ ਕਹਿੰਦੀ ਇਸੇ ਕਰਕੇ ਚੌਧਰੀ ਬਲਬੀਰ ਸਿੰਘ ਹਾਰਿਆ ਆਪਣੇ ਹਲਕੇ ਚੋਂ। ਆਹ ਉਹਦੇ ਸ਼ਬਦ ਨੇ, ਕਹਿੰਦੇ ਜਦੋਂ ਐਮ ਐਲ ਏ ਆਇਆ ਸੀ ਉਹਦੇ ਕੰਪੇਨ ਦੇ ਸੰਬੰਧੀ, ਤੇ ਕਹਿੰਦੀ ਮੈਂ ਪਹਿਲਾਂ ਹੀ ਕਹਿ ਤਾ ਸੀ ਕਿ ਇਹਨੇ ਕਿਸੇ ਸੂਰਤ 'ਚ ਨਹੀਂ ਜੇ ਜਿੱਤਣਾ, ਇਹਨੇ ਕਹਿੰਦੇ ਕੀਤਾ ਹੀ ਕੱਖ ਨਹੀਂ ਆ ਹਸਪਤਾਲਾਂ ਵਾਸਤੇ, ਪੰਜਾਬ ਦੇ ਇਸ ਹਸਪਤਾਲ ਵਾਸਤੇ, ਬਾਕੀ ਪ੍ਰਬੰਧਾਂ ਵਾਸਤੇ। ਹੁਣ ਸਿੱਧੂ ਸਾਹਿਬ ਜੇਕਰ ਬੀਤੇ ਸਮੇਂ ਦੇ ਵਿੱਚ ਪੰਜਾਬ ਸਰਕਾਰ ਦੇ ਸਿਹਤ ਦੇ ਸੰਬੰਧੀ ਤੇ ਸਕੂਲਾਂ ਦੇ ਸੰਬੰਧੀ ਬਿਆਨਾਂ ਨੂੰ ਸੁਣੀਏ ਤੇ ਦੂਜੇ ਪਾਸੇ ਇਹ ਜ਼ਮੀਨੀ ਹਕੀਕਤ ਨੂੰ ਸੁਣੀਏ ਤਾਂ ਜ਼ਮੀਨ ਅਸਮਾਨ ਦਾ ਅੰਤਰ ਜਿਹੜਾ ਸਿੱਧੂ ਸਾਹਿਬ ਉਹ ਸਾਹਮਣੇ ਆਉਂਦਾ। ਜਿਹੜੇ ਸਿਆਸੀ ਪੱਧਰ ਤੇ ਬਿਆਨ ਦਿੱਤੇ ਜਾਂਦੇ ਆ ਉੱਥੇ ਤਾਂ ਸਰਕਾਰ ਇਹ ਕਹਿਣਾ ਕਹਿੰਦੀ ਹੈ ਕਿ ਅਸੀਂ ਸਿਹਤ ਦੇ ਪੱਖ ਤੋਂ ਕ੍ਰਾਂਤੀਕਾਰੀ ਕਦਮ ਜਿਹੜੇ ਉਹ ਚੁੱਕੇ ਨੇ, ਬਹੁਤ ਕੁਝ ਇਸ ਤਰ੍ਹਾਂ ਦਾ ਕਰ ਦਿੱਤਾ। ਪਰ ਦੂਜੇ ਪਾਸੇ ਇਹਨਾਂ ਹਸਪਤਾਲਾਂ ਦੇ ਵਿੱਚ ਜਿਹੜਾ ਸਟਾਫ ਜੂਝ ਰਿਹਾ, ਕੰਮ ਕਰ ਰਿਹਾ, ਜ਼ਮੀਨੀ ਹਕੀਕਤ ਤੇ ਜਦੋਂ ਉਹ ਸੱਚ ਦੀ ਪੋਲ ਖੋਲ੍ਹ ਕੇ ਰੱਖ ਦਿੰਦਾ ਤਾਂ ਫਿਰ ਸਰਕਾਰ ਦੇ ਦਾਅਵਿਆਂ ਤੇ ਪ੍ਰਸ਼ਨ ਚਿੰਨ੍ਹ ਸਿੱਧੂ ਸਾਹਿਬ ਲੱਗ ਜਾਂਦਾ। ਹੁਣ ਬੀਬੀ ਦੀ ਵੀਡੀਓ ਜਿਸ ਤਰੀਕੇ ਨਾਲ ਉਹਨੇ ਗੱਲਾਂ ਕੀਤੀਆਂ, ਕਹਿੰਦੇ ਠੇਕੇ ਦੇ ਆਧਾਰ ਤੇ ਜਿਹੜੇ ਬੰਦੇ ਰੱਖੇ ਨੇ ਉਹ ਕੰਮ ਹੀ ਨਹੀਂ ਕਰਦੇ, ਤੇ ਕਹਿੰਦੇ ਉਹ ਕਿਸੇ ਵਿਧਾਇਕ ਦੀ ਸਿਫਾਰਿਸ਼ ਤੇ ਨਹੀਂ, ਕੋਈ ਕਿਸੇ ਦੀ ਸਿਫਾਰਿਸ਼ ਤੇ ਰੱਖਿਆ, ਤੇ ਜਿਹੜਾ ਹਸਪਤਾਲ ਦਾ ਇੰਚਾਰਜ ਆ ਕਹਿੰਦੇ ਜਦੋਂ ਉਹਦੇ ਕੋਲ ਅਪਰੋਚ ਕਰਨ ਜਾਈਦਾ ਉਹ ਸੁਣਦਾ ਕੱਖ ਨਹੀਂ, ਕਰਦਾ ਹੀ ਕੱਖ ਨਹੀਂ। ਤੇ ਕਹਿੰਦੇ ਕਿ ਇਹ ਨਵਾਂ ਵਾਰਡ ਜਿਹੜਾ ਬਣਿਆ ਇਸ ਦਾ ਇਹ ਹਾਲ ਆ ਤੇ ਪੁਰਾਣੇ ਵਾਰਡ ਦੀ ਸਥਿਤੀ ਕੀ ਹੋਊਗੀ। ਨਾਲ ਹੀ ਨਾਲ ਉਹਨਾਂ ਦਵਾਈਆਂ ਦੇ ਸੰਬੰਧ ਵਿੱਚ ਵੀ ਪ੍ਰਸ਼ਨ ਉਠਾਏ ਆ ਕਿ ਦਵਾਈਆਂ ਵੀ ਜਿਹੜੀਆਂ ਨੇ ਪੂਰਨ ਮਾਤਰਾ ਵਿੱਚ ਇੱਥੇ ਨਹੀਂ ਪਹੁੰਚਦੀਆਂ। ਔਰ ਸਿੱਧੂ ਸਾਹਿਬ ਜਿਸ ਤਰੀਕੇ ਦੇ ਨਾਲ ਉਸ ਇੰਚਾਰਜ ਬੀਬੀ ਦੀਆਂ ਇਹ ਗੱਲਾਂ ਸਾਹਮਣੇ ਆਈਆਂ ਨੇ, ਔਰ ਉਸ ਤੋਂ ਮਗਰੋਂ ਜੇਕਰ ਸਿਹਤ ਮੰਤਰੀ ਸਾਹਿਬ ਜਿਸ ਤਰੀਕੇ ਨਾਲ ਉਹਨਾਂ ਨੇ ਉਦਣ ਮੀਟਿੰਗ ਕੀਤੀ, ਜਿਸ ਦਿਨ ਬੱਤੀ ਗਈ, ਜਨਰੇਟਰ ਨਹੀਂ ਚੱਲਿਆ, ਡੀਜ਼ਲ ਤੇ ਨਹੀਂ ਸੀ, ਤੇ ਉਸ ਤੋਂ ਬਾਅਦ ਕਹਿੰਦੇ ਹੰਗਾਮੀ ਮੀਟਿੰਗ ਕੀਤੀ। ਤੇ ਜੇਕਰ ਉਸ ਦਿਨ ਹੰਗਾਮੀ ਮੀਟਿੰਗ ਕੀਤੀ, ਸਾਡੀ ਇਸ ਖਬਰ ਤੋਂ ਬਾਅਦ ਚਾਹੀਦਾ ਤਾਂ ਹੈਗਾ ਕਿ ਸਿਹਤ ਮੰਤਰੀ ਸਾਹਿਬ ਕੋਈ ਐਕਸ਼ਨ ਲੈਣ ਜਾਂ ਨਾ ਲੈਣ, ਪਰ ਉੱਥੇ ਜਾ ਕੇ ਘੱਟੋ ਘੱਟ ਉਸ ਹਸਪਤਾਲ ਦੇ ਪ੍ਰਬੰਧਾਂ ਨੂੰ ਤਾਂ ਵੇਖ ਲੈਣ ਕਿ ਹਸਪਤਾਲ ਦੇ ਪ੍ਰਬੰਧ ਹੈ ਕੀ। ਮੈਂ ਇੱਥੇ ਗੱਲ ਆਪਣੀ ਅੱਗੇ ਤੋਰਾਂਗਾ। ਇਹ ਗੱਲ ਬੀਬੀ ਨੇ ਇੱਕ ਹਸਪਤਾਲ ਦੀ ਗੱਲ ਕੀਤੀ ਹੈ, ਸਰਕਾਰੀ ਰਜਿੰਦਰਾ ਹਸਪਤਾਲ ਦੀ, ਜਿੱਥੇ ਮੰਤਰੀ ਸਾਹਿਬ ਦਾ ਏਰੀਆ। ਸਮੁੱਚੇ ਪੰਜਾਬ ਦੇ ਹਸਪਤਾਲਾਂ ਦਾ ਸਿੱਧੂ ਸਾਹਿਬ ਤੁਸੀਂ ਹਾਲ ਵੇਖ ਲਓ, ਸਟਾਫ ਦੀ ਜਿਹੜੀ ਕਮੀ ਆ।
ਔਰ ਬੀਬੀ ਨੇ ਤਾਂ ਬੜੀ ਜੁਰਤ ਦੇ ਨਾਲ ਇਹ ਵੀ ਗੱਲਾਂ ਕਹੀਆਂ ਨੇ, ਬੇਸ਼ੱਕ ਅਸੀਂ ਉਹਨਾਂ ਦੀ ਵੀਡੀਓ ਨਹੀਂ ਚਲਾ ਰਹੇ ਸਿਕਿਉਰਿਟੀ ਪਰਪਸ ਤੋਂ, ਪਰ ਬੀਬੀ ਕਹਿੰਦੀ ਕਿ ਮੈਂ ਤਾਂ ਸਿਹਤ ਮੰਤਰੀ ਦੀ ਇਹ ਗੱਲਾਂ ਮੂੰਹ ਤੇ ਕਹਿਣ ਨੂੰ ਤਿਆਰ ਹਾਂ। ਕਹਿੰਦੇ ਮੈਂ ਤਾਂ ਮੂੰਹ ਤੇ ਕਹਿਣ ਨੂੰ ਇਹ ਗੱਲਾਂ ਤਿਆਰ ਹਾਂ। ਕਹਿੰਦੀ ਉਸ ਦਿਨ ਇੱਕ ਐਮਐਲਏ ਆਇਆ ਸੀ ਤੇ ਮੈਂ ਐਮਐਲਏ ਨੂੰ ਕਹਿੰਦੇ ਮੂੰਹ ਤੇ ਕਹਿਤਾ ਕਿ ਭਾਈ ਮੰਤਰੀ ਬਲਬੀਰ ਹਾਰੂਗਾ।
ਬਿਲਕੁਲ ਸਿੱਧੂ ਸਾਹਿਬ, ਜੇਕਰ ਉਹ ਵਿਅਕਤੀ ਜਾਂ ਉਹ ਕਰਮਚਾਰੀ ਜਾਂ ਉਹ ਕਰਮਚਾਰਨ ਜਿਹੜੀ ਜ਼ਮੀਨੀ ਹਕੀਕਤ ਤੇ ਕੰਮ ਕਰ ਰਹੀ ਆ, ਜਿਸ ਦਾ ਲੋਕਾਂ ਨਾਲ ਰਾਬਤਾ ਪੂਰਨ ਤੌਰ ਤੇ ਸਿੱਧਾ ਹੁੰਦਾ, ਮੰਤਰੀ ਜਾਂ ਐਮਐਲਏ ਦਾ ਰਾਬਤਾ ਆਮ ਜਨ ਸਧਾਰਨ ਲੋਕਾਂ ਨਾਲ ਉਸ ਤਰੀਕੇ ਨਾਲ ਨਹੀਂ ਹੁੰਦਾ ਜਿਸ ਤਰੀਕੇ ਨਾਲ ਸਧਾਰਨ ਕਰਮਚਾਰੀ ਦਾ ਜਾਂ ਕਰਮਚਾਰਨ ਦਾ ਹੁੰਦਾ। ਤਾਂ ਜਦੋਂ ਕੋਈ ਸਧਾਰਨ ਵਿਅਕਤੀ ਮਰੀਜ਼ ਹਸਪਤਾਲ 'ਚ ਪਹੁੰਚਦਾ ਤੇ ਹਸਪਤਾਲ ਦੇ ਵਿੱਚ ਜਾ ਕੇ ਜੇਕਰ ਉਸ ਨੂੰ ਉਹ ਬੁਨਿਆਦੀ ਸਹੂਲਤਾਂ ਨਹੀਂ ਮਿਲਦੀਆਂ, ਸਟਾਫ ਸਭ ਕੁਝ ਦੇਣ ਨੂੰ ਤਤਪਰ ਆ, ਪਰ ਸਟਾਫ ਦੀ ਇਹ ਮਜਬੂਰੀ ਆ ਕਿ ਉੱਥੇ ਪੂਰਨ ਸਟਾਫ ਹੀ ਨਹੀਂ, ਉਹਨਾਂ ਦੇ ਕੋਈ ਆਖੇ ਹੀ ਨਹੀਂ ਲੱਗ ਰਿਹਾ। ਹਰ ਬੰਦਾ ਜਿਹੜਾ ਉੱਥੇ ਜਿਹੜਾ ਠੇਕੇ ਦੇ ਆਧਾਰਿਤ ਕਰਮਚਾਰੀ ਆ ਜਾਂ ਦੂਜੇ ਪਾਸੇ ਉਹ ਆਪਣੀਆਂ ਮਨ ਦੀਆਂ ਮਰਜ਼ੀਆਂ ਕਰਦੇ ਆ, ਤਾਂ ਫਿਰ ਸਿੱਧੂ ਸਾਹਿਬ ਉਸ ਹਾਲਾਤ ਦੇ ਵਿੱਚ ਉਹ ਕਰਮਚਾਰੀ ਬੀਬੀ ਨੇ ਸਮੁੱਚੀ ਸਥਿਤੀ ਦਾ ਐਨਾਲਿਸਿਸ ਕਰਕੇ, ਵਿਸ਼ਲੇਸ਼ਣ ਕਰਕੇ ਕਹਿ ਦਿੱਤਾ ਉਸ ਐਮਐਲਏ ਨੂੰ ਕਿ ਜਾਓ ਬਲਬੀਰ ਸਿੰਘ ਨਹੀਂ ਜੇ ਜਿੱਤਦਾ ਉਹਨੇ ਹਾਰਨਾ ਹੈਗਾ। ਤਾਂ ਸੋ ਜੇਕਰ ਤੁਹਾਡੀ ਜ਼ਮੀਨੀ ਹਕੀਕਤ ਤੇ ਕੰਮ ਕਰਨ ਵਾਲੇ ਲੋਕ ਪੂਰਨ ਤੌਰ ਤੇ ਤੁਹਾਨੂੰ ਸੱਚ ਦੱਸਦੇ ਆ, ਤਾਂ ਫਿਰ ਸਿੱਧੂ ਸਾਹਿਬ ਉਸ ਸੱਚ ਨੂੰ ਸੁਣ ਲੈਣਾ ਚਾਹੀਦਾ, ਉਸ ਦਾ ਨਿਸਤਾਰਾ ਜਿਹੜਾ ਹੋ ਜਾਣਾ ਚਾਹੀਦਾ। ਮੈਂ ਗੱਲ ਉੱਥੋਂ ਕੱਟੀ ਸੀ ਸਿੱਧੂ ਸਾਹਿਬ, ਇਹ ਕੇਵਲ ਇੱਕ ਹਸਪਤਾਲ ਦੀ ਗੱਲ ਨਹੀਂ ਆ। ਠੀਕ ਆ, ਉਹ ਵੀਡੀਓ ਬੀਬੀ ਨੇ ਦਲੇਰੀ ਕਰਕੇ ਬਾਹਰ ਆ ਗਈ। ਪੰਜਾਬ ਦੇ ਬੜੇ ਹਸਪਤਾਲ ਇਦਾਂ ਦੇ ਨੇ, ਖਾਸ ਤੌਰ ਤੇ ਜਿਹੜੇ ਸਿਵਲ ਹਸਪਤਾਲ ਨੇ, ਜਿਹਨਾਂ 'ਚ ਸਟਾਫ ਦੀ ਪੂਰਨ ਤੌਰ ਤੇ ਸਿੱਧੂ ਸਾਹਿਬ ਕਮੀ ਹੈਗੀ ਆ। ਮੈਂ ਉਸ ਦਿਨ ਵੀ ਗੱਲ ਕੀਤਾ ਕਿ ਕਈ ਜ਼ਿਲ੍ਹਿਆਂ ਦੇ, ਕਈ ਸ਼ਹਿਰਾਂ ਦੇ ਹਸਪਤਾਲ ਸਿੱਧੂ ਸਾਹਿਬ ਇਦਾਂ ਦੇ ਨੇ ਕਿ ਜਿੱਥੇ ਸਟਾਫ ਸਟਾਫ ਨਰਸਾਂ ਦੀ ਜਿਹੜੀ ਭਰਤੀ ਉਹ ਹੈ ਹੀ ਨਹੀਂ, ਜਾਂ ਭਰਤੀ ਨਹੀਂ ਹੈਗੀ, ਜਾਂ ਪੂਰਨ ਤੌਰ ਤੇ ਸਟਾਫ ਹੀ ਨਹੀਂ। ਦੋ ਵਾਰਡਾਂ ਦੇ ਵਿੱਚ ਇੱਕ ਸਟਾਫ ਨਰਸ ਨੂੰ ਕੰਮ ਕਰਨ ਵਾਸਤੇ ਮਜਬੂਰ ਕੀਤਾ ਜਾ ਰਿਹਾ। ਹੋਰ ਦੱਸੋ, ਨਾਲ ਇੱਕ ਹੋਰ ਗੱਲ ਕਰੀਏ ਜਿਹੜੀ ਬੀਬੀ ਨੇ ਗੱਲ ਕੀਤੀ, ਕਹਿੰਦੇ ਜਿਹੜਾ ਫੋਰਥ ਕਲਾਸ ਸਟਾਫ ਆ ਉਹੀ ਫਾਰਮਾਸਿਸਟ ਦਾ ਕੰਮ ਕਰਦਾ, ਉਹੀ ਟੀਕੇ ਲਾਉਂਦਾ, ਉਹੀ ਸਭ ਕੁਝ ਕਰਦਾ। ਤੇ ਸਿੱਧੂ ਸਾਹਿਬ ਇਹੋ ਜਿਹੀਆਂ ਸਥਿਤੀਆਂ ਹੋਰ ਹਸਪਤਾਲਾਂ ਦੀਆਂ ਵੀ ਹੈਗੀਆਂ ਨੇ ਜਿੱਥੇ ਕੰਟੀਨ ਤੇ ਕੰਮ ਕਰਨ ਵਾਲੇ ਬੰਦੇ ਜਾ ਕੇ ਅੰਦਰ ਟਾਂਕੇ ਵੀ ਲਾਉਂਦੇ ਆ, ਆਪਰੇਸ਼ਨ ਥੀਏਟਰ 'ਚ ਵੀ ਚਲੇ ਜਾਂਦੇ ਆ, ਔਰ ਦੂਸਰੇ ਬੰਨੇ ਹੋਰ ਵੀ ਕਈ ਅਜਿਹੇ ਕੰਮ ਕਰਦੇ ਆ। ਤੇ ਸ਼ਾਇਦ ਇਸ ਦਾ ਕਾਰਨ ਸਿੱਧੂ ਸਾਹਿਬ ਇਹੋ ਹੀ ਆ ਕਿ ਸਮੁੱਚਾ ਸਟਾਫ ਜਿਸ ਤਰੀਕੇ ਨਾਲ ਪੰਜਾਬ ਸਰਕਾਰ ਨੂੰ ਦੇਣਾ ਚਾਹੀਦਾ ਉਸ ਤਰੀਕੇ ਨਾਲ ਨਹੀਂ ਦਿੱਤਾ ਗਿਆ। ਬਾਕੀ ਤਾਂ ਸਰਕਾਰੀ ਰਜਿੰਦਰਾ ਹਸਪਤਾਲ ਦੀ ਤਾਂ ਪੋਲ ਸਿੱਧੂ ਸਾਹਿਬ ਉਦਣ ਹੀ ਖੁੱਲ੍ਹ ਗਈ ਸੀ ਕਿ ਜਿਸ ਦਿਨ ਬੱਤੀ ਤਿੰਨ ਘੰਟੇ ਕੱਟ ਲੱਗਦਾ, ਕੱਟ ਲੱਗਣ ਤੋਂ ਬਾਅਦ ਜਨਰੇਟਰ ਜਦੋਂ ਚੱਲਣ ਵਾਸਤੇ ਗੱਲ ਕੀਤੀ ਜਾਂਦੀ ਕਿਤੇ ਤੇਲ ਹੈ ਨਹੀਂ, ਤੇਲ ਹੀ ਮੁੱਕ ਗਿਆ, ਤੇ ਬਾਅਦ ਚ ਟਾਰਚ ਦੀ ਰੋਸ਼ਨੀ ਨਾਲ ਜਿਹੜਾ ਕੰਮ ਚਲਾਇਆ ਜਾਂਦਾ। ਸੋ ਸਰਕਾਰ ਨੂੰ ਚਾਹੀਦਾ ਕਿ ਜੇਕਰ ਤੁਸੀਂ ਕ੍ਰਾਂਤੀਕਾਰੀ ਸਿਹਤ ਸੇਵਾਵਾਂ ਦੇਣ ਦੇ ਨਾਂ ਤੇ ਉੱਤੇ ਪੰਜਾਬ 'ਚ ਸੱਤਾ ਸੰਭਾਲੀ ਆ, ਫਿਰ ਤਾਂ ਹਾਲਾਂਕਿ ਬੀਤੇ ਸਮੇਂ 'ਚ ਵੀ ਇਦਾਂ ਹੁੰਦਾ ਰਿਹਾ ਹੋਊਗਾ, ਪਰ ਤੁਸੀਂ ਇਹ ਦੋ ਮੁੱਦੇ ਮੁੱਖ ਤੌਰ ਤੇ ਚੁੱਕੇ ਸੀ, ਸਿਹਤ ਤੇ ਸਿੱਖਿਆ। ਸਿਹਤ ਸਮੱਸਿਆ ਦਾ ਤਾਂ ਹੁਣ ਜਿਹੜਾ ਭੱਠਾ ਆ ਉਹ ਸਿੱਧੂ ਸਾਹਿਬ ਇਹਦੇ ਤੋਂ ਸਾਹਮਣੇ ਆ ਜਾਂਦਾ, ਜਿਸ ਤਰੀਕੇ ਨਾਲ ਬੀਬੀ ਨੇ ਆਣ ਕੇ ਸਾਹਮਣੇ ਇਲਜ਼ਾਮ ਜਿਹੜੇ ਸਿੱਖਿਆ ਆ ਮਾਫ ਕਰਦਾ ਸਿਹਤ ਮੰਤਰੀ ਤੇ ਲਾਏ ਨੇ ਤੇ ਸਰਕਾਰ ਦੇ ਉਹਨਾਂ ਬਿਆਨਾਂ ਦੀ ਪੋਲ ਖੋਲ ਕੇ ਰੱਖਤੀ ਹੈ ਕਿ ਹਾਂ ਭਈ ਦੀਵੇ ਥੱਲੇ ਹਨੇਰਾ ਹੀ ਹਨੇਰਾ ਹੈਗਾ।